ਬੋਲਾਂਗੇ।
ਆਹ ਹੈ ਰਾਜਸਥਾਨ ਦੇ ਪਿੰਡਾਂ ਦਾ ਮਾਹੌਲ। ਪਾਣੀ ਦਾ ਇੱਥੇ ਬਹੁਤ ਜ਼ਿਆਦਾ ਔਖਾ ਹੈ, ਪਾਣੀ ਦੀ ਬਹੁਤ ਖਿਆਈ ਹੈ। ਜੰਡੀ ਜੰਡ ਨੇ ਫਸਲ ਤਾਂ ਇਹਨਾਂ ਨੇ ਵੱਢੀ ਹੋਈ ਹੈ ਕੋਈ ਹਨਾ ਬੱਗੇ ਉੱਚੀ ਨੀਵੀਂ। ਇਹਨੂੰ ਤਾਂ ਕਦੇ ਪੱਧਰ ਕਰਨ ਬਾਰੇ ਸੋਚਣਾ ਵੀ ਜਾਂ ਸੋਚਿਆ ਨਹੀਂ ਜਾ ਸਕਦਾ ਨਾ।
ਝੋਪੜੀ ਜੀ ਬਣੀ ਹੋਈ ਆ ਦੀਪ, ਚੱਲ ਚੱਲ ਕੇ ਇਹ ਘਰ ਜਾ।
ਬੰਦ ਪਿਆ, ਬਾਬੇ ਨੂੰ ਪੁੱਛਦੇ ਆ।
ਨਾ ਉਹ ਸਾਹਮਣੇ ਇੱਧਰ।
ਆਹ ਪਾਣੀ ਦੀਆਂ ਡਿੱਗੀਆਂ ਥਾਂ ਥਾਂ ਬਣੀਆਂ ਹੋਈਆਂ ਨੇ ਇਹ। ਆਪਾਂ ਨੂੰ ਪੁੱਛਦੇ ਆ ਵੀ ਤੇ ਕੀ ਮਾਹੌਲ ਹੈ।
ਹਾਂ
ਸਾਰੇ ਰਾਜਸਥਾਨ ਦੇ ਯਾਰ ਦੇਖੋ, ਏਦਾਂ ਦੀ ਧਰਤੀ ਆ ਰਾਜਸਥਾਨ ਇਹਨੂੰ ਕਹਿੰਦੇ ਨੇ।
ਹਾਂ
ਰੋਡ ਤੋਂ ਲੰਘ ਕੇ ਨਹੀਂ ਪਤਾ ਲੱਗਦਾ ਹੈ।
ਹੂੰ ਆਪਾਂ ਬਾਬੇ ਨੂੰ ਪੁੱਛਦੇ ਆ।
ਆ ਗਿਆ ਗੇਟ,
ਆ ਮੱਝਾਂ ਦਾ ਏਰੀਆ ਦੇਖਣ ਨੂੰ ਮਿਲ ਜਾਂਦਾ।
ਆ ਇੱਧਰ ਗੇਟ ਆ ਗਿਆ।
राम राम जी। और कैसे हो? यहाँ किस चीज की खेती होती है? खेती किस चीज की होती है यहाँ?
खेती।
हाँ, जब खेती होती है, फसल कोई होती है यहाँ पर?
फसल तो पन पहल हुआ और ट्यूबवेल
अच्छा, ट्यूबवेल है। वहाँ पर क्या क्या बीजते हैं, क्या होता है वहाँ?
है, शिशु है, राइड है, गेहूँ है।
जहाँ पानी है ना, नीचे पानी है धरती में?
हाँ, पानी है।
कितने नीचे है?
400, 500, 300।
अच्छा, इतनी दूर है। ये जो ये बनाए हुए हैं पानी वाले, ये किस लिए बनाए हुए हैं?
ये मीठा पानी है।
ये ਕਿੱਥੋਂ ਆਉਂਦਾ ਪਾਣੀ?
ਦੂਰ ਦਾ
ये तो बहुत बनेगा है, तो गवर्नमेंट बनेगा।
पानी कहाँ से आता है इसमें?
इसमें
इसमें
तो ऊपर बरसात का आता है।
वो ਨਿਕਲਣਾ ਹੈ, ਬੱਤੀ ਨਿਕਲਦਾ। ਬਰਸਾਤ ਦਾ ਪਾਣੀ ਆਉਂਦਾ ਹੈ ਇੱਥੇ। ਜਦੋਂ ਮੀਂਹ ਪੈਂਦਾ, ਮੀਂਹ ਦਾ ਪਾਣੀ ਇੱਥੇ ਸਟੋਰ ਹੁੰਦਾ ਹੈ।
ਮੱਝਾਂ ਦੇਖ ਯਾਰ ਦੀਪ ਹਨਾ।
ਜੀਵਨ ਬਸਰ ਤਾਂ ਔਖਾ ਹੀ ਹੈ। ਆਪਾਂ ਉੱਥੇ ਕਹਿੰਦੇ ਹਾਂ ਪੰਜਾਬ ਦੇ ਵਿੱਚ ਹਨਾ ਹਰ ਇੱਕ ਤਰ੍ਹਾਂ ਦੀ ਸਹੂਲਤ ਆ। ਆਹ ਦੇਖੋ, ਇਸ ਤਰ੍ਹਾਂ ਇੱਥੇ ਥਾਂ ਥਾਂ ਸਰਕਾਰ ਨੇ ਬਣਾਏ ਹੋਏ ਨੇ, ਜਗ੍ਹਾ ਜਗ੍ਹਾ ਸਰਕਾਰ ਨੇ ਬਣਾਏ ਹੋਏ ਨੇ। ਆਹ ਹੌਦ ਆਹ ਦੇਖੋ, ਇਸ ਤਰ੍ਹਾਂ ਬਣਾਏ ਹੋਏ ਨੇ।
ਅੱਖੜਾ
ਜਦੋਂ ਕਿਸੇ ਨੂੰ ਲੋੜ ਹੁੰਦੀ ਆ ਤੇ ਤੈਨੂੰ ਦਿਖਾਉਣਾ ਇੱਧਰ ਹੋਵੇ।
ਹਾਂ, ਜਿਵੇਂ ਆਹ ਡੱਬਾ, ਇਹਦੇ ਨਾਲ ਪਾਣੀ ਕੱਢ ਕੇ ਅੱਗੇ ਦੇਖੀ, ਕੱਢ ਕੇ ਪਾਣੀ ਬੂਟ ਲਾ ਕੇ ਚੜ੍ਹਦਾ ਉੱਤੇ। ਸਾਰੇ ਐਵੇਂ ਮੱਝਾਂ ਨੂੰ ਪਿਆਉਣ ਨੂੰ ਇਹਨੇ ਭਰਿਆ ਹੋਇਆ ਟੋਆ।
ਇੱਥੇ ਤਾਂ ਕੀ ਹੁੰਦਾ ਬੱਗੇ?
ਤੂੰ ਮਗਰ ਹੋ, ਮਗਰ ਹੋਏ, ਪਾਣੀ ਦਾ ਹੈਗਾ ਸਿਸਟਮ।
ਕਿੰਨਾ ਕੁ ਪਾਣੀ ਉਹਨੇ ਚ?
ਆ ਹੈਗਾ ਪਾਣੀ।
ਕਿੰਨਾ ਕੱਢ ਕੇ ਦੇਖੀ ਪਾਣੀ ਸਾਹਿਬ।
या फिर इसको मवेशियों को, बकरियों को पानी भी यहीं से पिलाते हो आप? खुद पीने का भी यही पानी है। कितना गहरा होता है?
10 फुट है।
10 फुट है।
10 फुट है।
ये सरकार के बनाए हुए हैं?
सरकार वाली को।
अच्छा, सरकार खुद बनाती है जगह जगह।
ਆਹ ਲੈ ਪਾਣੀ ਕੱਢ ਦਿੰਦੇ ਆ।
वो निकल गई मैं
ये नीचे तो थोड़ा बाकल पानी है, खारा पानी है।
अच्छा,
कटी मीठा है, कटी खारा है।
इसमें
ਮਿੱਠਾ ਬੱਗੇ।
ਆ ਦੇ।
ठीक है
ਦੇਖੀ ਪੀ ਕੇ।
ਪੀ ਕੇ ਦੇਖ।
अच्छा, इनमें ठीक है। आपको कौन सा गाँव है?
हम मानसा से हैं, पंजाब से।
पंजाब।
ये क्या रखा हुआ है?
ਕਿਵੇਂ ਆ ਪਾਣੀ?
ये खुला है।
ਬਹੁਤ ਸਵਾਦ ਹੈ ਬੱਗੇ, ਪਾਣੀ ਪੀ ਕੇ ਦੇਖ।
ਮੀਂਹ ਦਾ ਪਾਣੀ ਹੈ ਤਾਂ ਫਿਰ।
ਦੀਪ, ਪਾਣੀ ਪੀ ਕੇ ਦੇਖ, ਬਹੁਤ ਸਵਾਦ ਹੈ ਮੈਨੂੰ।
ਅੱਛਾ, ਔਰ ਮੀਂਹ ਦਾ ਨਿਕਲਣਾ ਹੀ ਹੈ।
ਹੂੰ।
ਪਰ ਜਿਹੜੀ ਇੱਥੇ ਫਸਲ ਹੁੰਦੀ ਹੈ ਜਾਂ ਘੱਟ ਹੋਵੇ, ਹੁੰਦੀ ਆਰਗੈਨਿਕ ਹੈ। ਜਿੱਥੇ ਜਿੱਥੇ ਥੋੜਾ ਥੋੜਾ ਪਾਣੀ ਦਾ ਪ੍ਰਬੰਧ ਹੈ। ਜੇ ਕਿਆ ਜੰਡੀ का है?
झंडी।
ये काट के क्या रखा हुआ है?
ये एथल है खल्टी का।
अच्छा, खैरड़ी का जंडी बोलते हैं।
हाँ, मालूम वास्ते सर।
आपा जंडी बोल देते हैं।
हाँ, झंडी वो।
हम जंडी बोलते हैं, आप खैरड़ी बोलते हो?
हाँ हाँ, मैं खल्टी बोलता हूँ।
खिचड़ी खैरड़ी है।
झंडी तो इसको लकड़ी में गाल ले नहीं, बिन झंडी बोलता हम तो।
हाँ ठीक है, ठीक है, वो उसको झंडी बोलते हैं, वो तो ਝੰਡੀ होती है।
हाँ बिन तो
ਆਪਾਂ ਇਹਨੂੰ ਝੰਡਾ ਕਹਿੰਦੇ ਆ, ਆਪਾਂ ਇਹਨੂੰ ਜੰਡ ਬੋਲਦੇ ਆ, ਜੰਡ ਜਾਂ ਜੰਡ।
ਹਾਂ ਹਾਂ ਹਾਂ।
हाँ, झंडो को और झंडी को हम सभी हैं तो।
ਹਾਂ, ਉਹ ਕੱਟ ਕੇ ਰੱਖੇ ਹੋਏ ਨੇ ਇਹ। ਇਸ ਤਰ੍ਹਾਂ ਹੀ ਹੈ ਰਾਜਸਥਾਨ ਦੇ ਪਿੰਡਾਂ ਦਾ ਮਾਹੌਲ।
ਏਦਾਂ ਦਾ ਬੰਦਾ ਵੀਰੇ ਪੱਧਰ ਪੁੱਧਰ ਨਹੀਂ ਹੋ ਸਕਦਾ। ਇੱਧਰ ਵੀ ਦਿਖਾ ਦੇ ਦੀਪਾ।
ਸਾਬਰ ਹੈ ਨਾ ਲੋਕਾਂ ਨੂੰ, ਹਨਾ? ਤੁਹਾਰੇ ਪਾਸ ਕਿਤਨੀ ਜ਼ਮੀਨ ਹੈ?
है 60-62 बीघा है।
60 ਵਾ
60-62 ਵਿੱਘੇ। ਤੁਸੀਂ ਆਹ ਦੇਖ ਲਓ, ਆ ਬਾਬਾ ਬੱਕਰੀਆਂ ਲਈ ਫਿਰਦਾ ਹੈ। ਆਮ ਕਿਸਾਨ।
तो भैया अब आँख को दिशे को नहीं जरा गिरता। हाँ, ये तो कारी करेड़ी है, बाहर नौका है, नहीं नौका है बीकानेर साइड।
ਅੱਛਾ, ਨਿਗਾਹ ਘੱਟ ਹੈ। ਹਾਂ ਹਾਂ
एक बार बैसाख में कारी करी, जेठ बैसाख में तो यूं दिक्कत को नहीं, अटे गांठ है इधर जो दांत ही बड़गा गोले गोले जाऊं अभी थोड़ो।
हाँ हाँ। और ये तुम्हारा गांव कौन सा है?
हमारा गांव है जाड़ेली है, आगे कमेडिया।
जे आगे गांव कौन सा है? कमेडिया।
कमेडिया।
ये पूरी धरती ऐसी ही है जैसे तुम्हारे कोई बड़ा जमींदार है?
हाँ जमीन तकड़ी अन और जोरदार है जमीन ये आने था के टाइल के सारे
अच्छा, जैसे तुम्हारे गांव का कोई बड़ा जमींदार है, उसके पास कितनी जमीन है?
ये घनी है जमीन।
बड़ी बहुत भी गई।
हाँ,
ਆ ਬਾਬੇ ਕੋਲ ਕਿੰਨੇ ਦੱਸਿਆ? 60 ਵਿਗੇ।
60 ਵਿੱਘੇ ਜ਼ਮੀਨ ਹੈ।
जमीन आपने बहुत खूब है, लोग करोड़ करोड़ रुपए दे रही है।
60 ਵਿਗੇ।
अट माँ अट खुद गई
अच्छा, जहां जमीन का क्या रेट है?
जमीन का तब देवे तीसी रेट है, सरसी है ना जरा तो देखिए करोड़ों पर है।
करोड़ों पर रेट है।
हाँ, करोड़ों पर है, करोड़ों पर है। जी दोरा धरती है ना, वो दोरो है तो भी का तो कटे 50 में मिल जाए, कटे लाख में मिल जाए, बिकेगा 2 लाख में मिल जाए।
हाँ, बीघे का।
चौको खेत है ना फिर तो 5 लाख 6 लाख रुपया।
ठीक है।
मारे एक अट पड़ो अटे ठेड़ा जो बीरो बार बार करना बार कोनी मैंने तो रहो अटे मखानी है जोधपुर साइड में।
अच्छा, हाँ हाँ ठीक है।
फिर जयपुर में, अजमेर में प्लॉट दे 500 बीघा जमीन ली है।
अच्छा।
ਉੱਥੇ ਪਲਾਟ ਨੇ।
हाँ, दमन की थे बेचो, मैं हूँ तो कौन बेचो बाबा।
वो तुम्हारा प्लाट ले रहा था। ਇਹ ਕਹਿੰਦਾ ਮੈਨੇਜਰ ਹੈਗਾ, 500 ਵਿੱਘਾ ਜ਼ਮੀਨ ਲਈ ਆ, ਮੇਰਾ ਪਲਾਟ ਮੰਗਦਾ ਸੀ ਉਹ।
हाँ।
ਕਹਿੰਦਾ ਬਾਬਾ ਮੈਨੂੰ ਦੇ ਦੇ ਪਲਾਟ, ਕਹਿੰਦਾ ਮੈਂ ਵੇਚਿਆ ਨਹੀਂ।
तो वो मारो मोल ली 2 लाख में।
आप कितने मिल रहे थे उसके?
अभी भी मैं बेचूंगा नहीं बाहर।
नहीं, पैसे क्या रेट है वहां पे?
बीघा रेट तो मैं 7 लाख 8 लाख भी प्लॉट कटा ही नहीं, 25 बाई 50 का।
हाँ।
जरा तो 5 लाख रुपया प्लॉट का बीघे, एक बीघे के भाई ने घर बने चार।
तुम्हारी कितनी है वहाँ?
20 लाख का बीघा होगा।
और 10 बीघा है।
ਤਾਂ ਇੱਥੇ 10 ਵਿੱਘੇ, ਇੱਕ ਵਿੱਘੇ ਦਾ ਬਾਬਾ ਕਹਿੰਦਾ 4-5 ਲੱਖ ਰੁਪਏ ਮਿਲਦਾ ਪਲਾਟ ਦੇ ਜਗ੍ਹਾ ਦਾ 10 ਵਿੱਘੇ। ਬਾਈ ਇਹ ਐ ਨਾ ਸਮਝੇ ਆਪਾਂ ਰਾਜਸਥਾਨ ਦੇ ਵਿੱਚ ਜਿਵੇਂ ਫਿਰਦੇ ਆ।
मार गई गए बेचो।
हाँ, कोई बात नहीं, जाओ आप, जाओ।
आप यहीं से आए?
नहीं, हाँ, बस हम तो ऐसे ही घूमने आ गए।
हाँ, ठीक ठीक।
ਇੱਥੋਂ ਦੇਖੀ ਹੁਣ ਆ ਬਾਬਾ ਫਿਰਦਾ ਦੇਖ ਕੇ ਅੰਦਾਜ਼ਾ ਹੀ ਲੈ ਸਕਦਾ ਪ੍ਰਾਪਰਟੀ ਦਾ।
नहीं, कोई लेवाड़ हुए तो बेचे, इसी बात को नहीं है।
ठीक है।
आपका नंबर दीजिए भले।
हाँ ठीक है, हम मिलते हैं तुम्हें। ਤਾਂ ਇਹਦੇ ਕੋਲੇ 60 ਵਿੱਘੇ ਜ਼ਮੀਨ ਹੈ। ਆ ਬੱਕਰੀਆਂ ਚਾਰਦਾ ਫਿਰਦਾ ਵਿਚਾਰਾ, ਕਹਿੰਦਾ ਮੇਰੀ ਨਿਗਾਹ ਘੱਟ ਹੈ ਥੋੜੀ ਜਿਹੀ।
हाँ, तुम्हारे 2 लाख में लिवड़ी है 22 बीघा।
ठीक है।
20 पच्चीस या 20 साल हुई है।
यहाँ पर?
हाँ।
ये तुम्हारी जमीन है?
हाँ, लिया ने मोल लिया।
ਠੀਕ।
ਮੂਲ ਲਿਆ 20 ਬਿੱਗਾ।
20 ਵਿੱਘੇ ਜ਼ਮੀਨ ਕਹਿੰਦਾ ਮੈਂ ਮੁੱਲ ਲਈ ਆ ਇਹ 20 ਵਿੱਘੇ ਜ਼ਮੀਨ ਆ ਬਾਬੇ ਦੀ, ਇਹਦੀ ਮੇਰਾ ਬੱਕਰੀਆਂ ਚਾਰ। ਦੇਖਣ ਨੂੰ ਇੱਥੇ ਆਪਾਂ ਨੂੰ ਐ ਲੱਗਦਾ ਵੀ ਗਰੀਬ ਜੇ ਹੋਣਗੇ ਟਾਈਮ ਪਾਸ ਹਨਾ। 60 ਵਿੱਘੇ ਵਾਹਣ ਇਹਦੇ ਕੋਲ, 10 ਵਿੱਘੇ ਪਲਾਟਾਂ 'ਚ ਵਾਹਣ ਇਹਦਾ। ਆਪਾਂ ਤਾਂ ਉਹੀ ਛੇੜ ਲਿਆ, ਤੁਰਿਆ ਆਉਂਦਾ ਇਹ। ਤੇ ਅਮੀਰੀ ਦਾ ਕੋਈ ਪਤਾ ਨਹੀਂ ਬਾਈ ਕਿੱਥੇ ਕਿਹੜੇ ਰੂਪ 'ਚ ਕਿਹੜਾ ਬੰਦਾ ਫਿਰਦਾ ਹੋਵੇ ਨਾ, ਆਪਾਂ ਉਹੀ ਸਮਝ ਲੈਂਦੇ ਆ। ਹਰ ਇੱਕ ਬੰਦੇ ਦੀ ਇੱਜ਼ਤ ਕਰਨੀ ਚਾਹੀਦੀ ਹੈ, ਪਤਾ ਨਹੀਂ ਕਿਹੜਾ ਕਿਹੜਾ। ਇੱਥੇ ਜਿਹੜਾ ਪਾਣੀ ਦਾ ਦੇਖਦੇ ਆ, ਆਪਦੇ ਖੇਤ ਸਰਕਾਰ ਨੇ ਬਣਾਇਆ ਹੋਇਆ ਸਾਰਾ, ਇਹ ਮੀਂਹ ਦਾ ਪਾਣੀ ਵੀ ਸਟੋਰ ਹੋ ਜਾਂਦਾ। ਜਿਹਦਾ ਕੋਈ ਫਾਹ ਪੈ ਜਾਂਦਾ ਭਾਈ, ਪਸ਼ੂ ਪਸ਼ੂ ਰੱਖਦੇ ਨੇ, ਉਹ ਲਿਆ ਕੇ ਟੈਂਕ ਨਾਲ ਵਿੱਚ ਪਾਣੀ ਬਾਅਦ ਚ ਮਿੱਠਾ ਪਾ ਲੈਂਦੇ ਨੇ।
ਉਹ ਗੱਲ ਵੀ ਬਾਬੇ ਨੇ ਬਹੁਤ ਵਧੀਆ ਕਰੀ ਹੈ ਯਾਰ, ਇਹੋ ਜਿਹੀ ਗੱਲ ਨਹੀਂ ਜਿਵੇਂ ਹਨਾ ਵੀ ਜਾਂਦਾ ਵਾ ਕਹਿੰਦਾ ਨੰਬਰ ਦੇ ਦਿਓ ਤੁਹਾਡਾ ਵੀ, ਕਹਿੰਦਾ ਵੀ ਜੇ ਕੋਈ ਕੰਮ ਧੰਦਾ ਦੱਸੋ, ਕੋਈ ਲੋੜ ਆ ਘਰੇ ਆ ਜਾਓ ਹਨਾ।
ਹਾਂ ਹਾਂ ਹਾਂ, ਹਾਂ, ਘਰੇ ਆ ਜਾਓ। ਇਸ ਤਰ੍ਹਾਂ ਦਾ ਇੱਥੇ ਮਾਹੌਲ ਹੈ ਰਾਜਸਥਾਨ ਚ ਆਪਾਂ ਦੇ। ਪਰ ਜ਼ਮੀਨ ਦੇ ਰੇਟ ਬਹੁਤ ਨੇ ਭਾਈ, ਜ਼ਮੀਨ ਦੇ ਰੇਟ ਬਹੁਤ ਨੇ।
ਇੱਧਰ ਮੜਾ ਕੈਮਰਾ ਮਾਰ ਦੇ।
ਜ਼ਮੀਨ ਦੇ ਰੇਟ ਕਹਿੰਦਾ ਕਿੰਨੀ ਮੰਗ ਲੈ ਉਨੇ ਨੇ ਉਰੇ।